ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਕਾਫੀ ਅਪਡੇਟ ਖਬਰਾਂ ਦੀ ਹੈਗੀ ਆ ਤੁਹਾਡੇ ਕੋਲ ਤੇ ਸੋ ਜਰੂਰ ਸੋ ਹੁਣ ਕਈ ਵਾਰ ਕੁਛ ਨਾ ਕੁਛ ਵਾਪਰ ਵੀ ਜਾਂਦਾ ਤੇ ਫਾਈਨ ਵੀ ਹੁੰਦੇ ਨੇ ਬਹੁਤ ਸਾਰੇ। ਆਪਾਂ ਨੂੰ ਪਤਾ ਪਿਛਲੇ ਦਿਨੀ ਇੱਥੇ ਕਈ ਰੈਸਟੋਰੈਂਟਸ ਨੂੰ ਬਰੈਂਪਟਨ ਦੇ ਵਿੱਚ ਵੀ ਜਿਹੜੇ ਆ ਜੀ ਉਹ ਫਾਈਨ ਹੋਏ ਨੇ। ਤੇ ਹੁਣ ਇੱਕ ਵੱਡੀ ਖਬਰ ਹੈ ਥੋੜੀ ਜੀ, ਉਹ ਹੈਗੀ ਹੈ ਏਅਰ ਕੈਨੇਡਾ ਨੂੰ ਕਹਿੰਦੇ ਜੁਰਮਾਨਾ ਹੋਇਆ ਜੀ।
ਹਾਂ ਬਿਲਕੁਲ, ਸੋ ਏਅਰ ਕੈਨੇਡਾ ਨੂੰ ਦਸ ਮਿਲੀਅਨ ਡਾਲਰ ਦਾ ਇਹ ਜੁਰਮਾਨਾ ਹੋਇਆ। ਸੋ ਏਅਰ ਕੈਨੇਡਾ ਦੇ ਖਿਲਾਫ ਜੋ ਇਹ ਲਾਅ ਸੂਟ ਜੋ ਪੇਸ਼ ਕੀਤਾ ਗਿਆ ਸੀਗਾ, ਸੋ ਉਹਦੇ ਵਿੱਚ ਜਿਹੜੀ ਕੁਬੈਕ ਕੋਰਟ ਆਫ ਅਪੀਲ ਹੈ, ਸੋ ਉਹਨਾਂ ਵੱਲੋਂ ਕੱਲ੍ਹ ਇਹ ਫੈਸਲਾ ਆਇਆ ਜਿਹਦੇ ਵਿੱਚ ਏਅਰ ਕੈਨੇਡਾ ਨੂੰ ਇਹ ਹੁਕਮ ਕੀਤਾ ਗਿਆ ਕਿ ਜੋ ਪੈਸੇਂਜਰਸ ਜਿਨ੍ਹਾਂ ਨੇ ਏਅਰ ਕੈਨੇਡਾ ਦੇ ਖਿਲਾਫ ਲਾਅ ਸੂਟ ਕੀਤਾ ਸੀਗਾ, ਸੋ ਉਹਨਾਂ ਨੂੰ ਇਹ ਦਸ ਮਿਲੀਅਨ ਡਾਲਰ ਦਿੱਤੇ ਜਾਣ। ਸੋ ਇਹ ਜਿਹੜੇ ਦਸ ਮਿਲੀਅਨ ਡਾਲਰ ਦੀ ਰਾਸ਼ੀ ਹੈ ਉਹ ਉਹਨਾਂ ਸਾਰੇ ਪੈਸੇਂਜਰਸ ਦੇ ਵਿੱਚ ਵੰਡੀ ਜਾਵੇਗੀ। ਸੋ ਇਸ ਤਰੀਕੇ ਦਾ ਫੈਸਲਾ ਕੁਬੈਕ ਕੋਰਟ ਆਫ ਅਪੀਲ ਵੱਲੋਂ ਆਇਆ। ਸੋ ਇਸ ਤੋਂ ਪਹਿਲਾਂ ਜੋ lower court of lower court ਦੇ ਵਿੱਚ ਜਦੋਂ ਇਹ ਮਾਮਲਾ ਗਿਆ ਸੀਗਾ ਤਾਂ ਉਦੋਂ ਏਅਰ ਕੈਨੇਡਾ ਨੂੰ ਇਹ ਗਲਤ ਤਾਂ ਕੋਰਟ ਨੇ ਮੰਨਿਆ ਸੀਗਾ ਵੀ ਏਅਰ ਕੈਨੇਡਾ ਨੇ ਇਸ ਤਰੀਕੇ ਦੀ ਗਲਤੀ ਕੀਤੀ ਹੈ, ਪਰ ਇਸ ਤਰ੍ਹਾਂ ਇਹ ਜੋ ਕੰਪਨਸੇਸ਼ਨ ਹੈ ਜਾਂ ਐਡਾ ਵੱਡਾ ਜੁਰਮਾਨਾ ਹੈ, ਇਸ ਤਰੀਕੇ ਦਾ ਕੋਈ ਨਹੀਂ ਲਗਾਇਆ ਗਿਆ ਸੀਗਾ। ਫਿਰ ਇਸ ਤੋਂ ਬਾਅਦ ਇਹਦੀ ਜਿਹੜੀ ਅਪੀਲ ਹੈ further Quebec court of appeal ਦੇ ਵਿੱਚ ਕੀਤੀ ਗਈ ਸੀ, ਸੋ ਜਿੱਥੇ ਇਹ ਫੈਸਲਾ ਆਇਆ। ਸੋ ਅਸਲ ਦੇ ਵਿੱਚ ਇਹ ਮਾਮਲਾ ਕੀ ਸੀਗਾ ਕਿ ਇਹ ਪੰਦਰਾਂ ਸਾਲ ਪੁਰਾਣੀ ਗੱਲ ਹੈ, ਪੰਦਰਾਂ ਸਾਲ ਪੁਰਾਣਾ ਮਾਮਲਾ ਆ। ਸੋ ਭੁਪਿੰਦਰ ਜੀ, ਇਹਦੇ ਵਿੱਚ ਕੀ ਸੀਗਾ ਕਿ ਏਅਰ ਕੈਨੇਡਾ ਵੱਲੋਂ ਉਸ ਸਮੇਂ ਜੋ ਐਡਵਰਟਾਈਜ਼ਮੈਂਟ ਕੀਤੀਆਂ ਗਈਆਂ ਸੀਆਂ ਇਹ ਵੀਹ ਸੌ ਦਸ ਦੇ ਵਿੱਚ ਜੋ ਟਿਕਟ ਖਰੀਦਣ ਬਾਬਤ, ਸੋ ਜੋ ਇਹ ਐਡਵਰਟਾਈਜ਼ਮੈਂਟ ਦੇ ਵਿੱਚ ਜੋ ਟਿਕਟਾਂ ਦੇ ਪ੍ਰਾਈਸ ਦੱਸੇ ਹੋਏ ਸੀਗੇ, ਪਰ ਐਕਚੁਅਲ ਦੇ ਵਿੱਚ ਜੋ ਟਿਕਟਾਂ ਦੇ ਪ੍ਰਾਈਸ ਸੀਗੇ, ਸੋ ਉਹਨਾਂ ਦੇ ਵਿੱਚ ਇੱਕ ਸੌ ਚੌਵੀ ਡਾਲਰਾਂ ਦਾ ਫਰਕ ਸੀਗਾ।
ਜੀ,
ਸੋ ਇੱਕ ਸੌ ਚੌਵੀ ਡਾਲਰ ਜੋ ਟੈਕਸਸ ਨੇ, ਵੱਖ-ਵੱਖ ਜੋ ਫੀਸ ਸਰਚਾਰਜ ਨੇ, ਸੋ ਉਹਦੇ ਵਿੱਚ ਐਡ ਕਰਕੇ ਇਹ ਜੋ ਇਹ ਐਡਵਰਟਾਈਜ਼ਮੈਂਟ ਕੀਤੀ ਹੋਈ ਟਿਕਟ ਦਾ ਪ੍ਰਾਈਸ ਸੀਗਾ ਉਹਦੇ ਵਿੱਚ ਇੱਕ ਸੌ ਚੌਵੀ ਡਾਲਰ ਐਡੀਸ਼ਨਲ ਜੋੜੇ ਗਏ ਸੀਗੇ। ਸੋ ਜਿਹਦਾ ਇਹ ਪਹਿਲਾਂ ਇਹ ਪੈਸੇਂਜਰ ਵੱਲੋਂ ਵਿਰੋਧ ਕੀਤਾ ਗਿਆ। ਸੋ ਜਦੋਂ ਫਿਰ ਇਹ ਮਾਮਲਾ ਕੋਰਟ ਦੇ ਵਿੱਚ ਗਿਆ, ਹੌਲੀ-ਹੌਲੀ ਇਹਦੇ ਨਾਲ ਹੋਰ ਪੈਸੇਂਜਰਸ ਵੀ ਜੁੜਦੇ ਗਏ। ਸੋ ਇਹ ਕੰਬਾਈਨ ਤੌਰ ਤੇ ਇਹ ਮਾਮਲਾ ਫਿਰ ਇਹ ਕੋਰਟ ਦੇ ਵਿੱਚ ਚੱਲਿਆ ਆ। ਸੋ ਇਹਦੇ ਵਿੱਚ ਜੋ ਇਹ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੁੰਦਾ ਆ, ਕਿਉਂਕਿ ਇਹਦੇ ਵਿੱਚ ਏਅਰ ਕੈਨੇਡਾ ਇਹ ਦਲੀਲ ਦੇ ਰਹੀ ਸੀ ਕਿ ਇਹ ਕੋਈ ਜਿਹੜੇ ਪ੍ਰੋਵਿੰਸ਼ੀਅਲ ਇਸ ਤਰੀਕੇ ਦੇ ਜਿਹੜੇ ਕੰਜ਼ਿਊਮਰ ਕੋਰਟ ਹੁੰਦੇ ਨੇ ਵੀ ਉਹ ਸਾਨੂੰ ਇਸ ਤਰੀਕੇ ਦਾ ਇਹ ਕੋਈ ਵੀ ਕਹਿੰਦੇ ਵੀ ਸਾਡੇ ਖਿਲਾਫ ਫੈਸਲਾ ਨਹੀਂ ਕਰ ਸਕਦੇ, ਵੀ ਕਹਿੰਦੇ ਵੀ ਇਹੋ ਜਿਹਾ ਜਿਹੜਾ ਅਧਿਕਾਰ ਹੈ ਉਹ ਫੈਡਰਲ ਕੋਰਟਸ ਕੋਲ ਹੁੰਦਾ ਆ। ਪਰ ਇਹ ਹੋਏ ਹੁਣ ਜੋ ਫੈਸਲਾ ਉਹਨਾਂ ਦੇ ਖਿਲਾਫ ਆਇਆ ਆ, ਸੋ ਇਹਦੇ ਵਿੱਚ ਇਹ ਪਹਿਲਾਂ ਮੌਂਟਰੀਅਲ ਦੇ ਜਿਹੜੇ ਨਿਵਾਸੀ ਸੀ ਮਾਈਕਲ ਸਿਲਾ, ਸੋ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਫਿਰ ਉਹਨਾਂ ਦੇ ਨਾਲ ਹੋਰ ਲੋਕ ਵੀ ਜੁੜਦੇ ਗਏ, ਫਿਰ ਇਹ ਜੁਆਇੰਟ ਢੰਗ ਦੇ ਨਾਲ ਇਹ ਏਅਰ ਕੈਨੇਡਾ ਦੇ ਖਿਲਾਫ ਜਿਹੜਾ ਮੁਕੱਦਮਾ ਚੱਲਿਆ ਆ। ਹੁਣ ਇਹ ਪੰਦਰਾਂ ਸਾਲਾਂ ਦੇ ਬਾਅਦ ਫਿਰ ਕੁਬੈਕ ਕੋਰਟ ਆਫ ਅਪੀਲ ਤੋਂ ਇਹ ਫੈਸਲਾ ਜੋ ਆਇਆ ਕਿ ਦਸ ਮਿਲੀਅਨ ਡਾਲਰ ਦਾ ਇਹ ਜੁਰਮਾਨਾ ਜਿਹੜਾ ਆ ਏਅਰ ਕੈਨੇਡਾ ਦੇ ਉੱਪਰ ਲੱਗਾ ਆ। ਸੋ ਮਾਮਲਾ ਪਿੰਡ 'ਚ ਦੇਖੋ ਇਹੀ ਸੀਗਾ ਕਿ ਜੋ ਐਡਵਰਟਾਈਜ਼ਮੈਂਟ ਕੀਤੀ ਗਈ ਤੇ ਉੱਥੋਂ ਇੱਕ ਸੌ ਚੌਵੀ ਡਾਲਰ ਵਧੇਰੇ ਵਸੂਲੇ ਗਏ ਸੀਗੇ।
ਜੀ ਜੀ
ਸੋ ਇੱਕ ਸੌ ਚੌਵੀ ਡਾਲਰ ਵਸੂਲਣਾ ਇਸ ਨੂੰ ਗਲਤ ਮੰਨਿਆ ਗਿਆ। ਸੋ ਗਲਤ ਚੀਜ਼ ਤਾਂ ਗਲਤ ਹੀ ਹੁੰਦੀ ਆ, ਫਿਰ ਕੋਰਟ ਨੇ ਹੁਣ ਦਸ ਮਿਲੀਅਨ ਡਾਲਰ ਦਾ ਜੁਰਮਾਨਾ ਵੀ ਲਗਾਇਆ ਜੀ।
ਇੱਕ ਪਾਸੇ ਜੁਰਮਾਨੇ ਦੀ ਗੱਲ ਹੈ ਤੇ ਦੂਜੇ ਪਾਸੇ ਦੋਸਤੀ ਦੇ ਹੱਥ ਵਧਾਉਣ ਦੀ ਗੱਲਬਾਤ ਕੀਤੀ ਜਾ ਰਹੀ ਆ। ਤੇ ਆਪਾਂ ਨੂੰ ਪਤਾ ਹੈ ਔਰ ਕੈਨੇਡਾ ਔਰ ਅਮਰੀਕਾ ਟੈਰਿਫ ਨੂੰ ਲੈ ਕੇ ਥੋੜ੍ਹਾ ਜਿਹਾ ਰਿਸ਼ਤਿਆਂ ਦੇ ਵਿੱਚ ਦਰਾਰ ਵੀ ਆ ਰਹੀ ਹੈਗੀ ਆ। ਇਹਦਾ ਹੀ ਫਾਇਦਾ ਚੱਕਣ ਦੇ ਲਈ ਇਹ ਮੈਨੂੰ ਲੱਗ ਰਿਹਾ। ਸੋ ਖਬਰ ਤੁਹਾਡੇ ਸਾਹਮਣੇ ਹੈਗੀ ਆ, ਪ੍ਰਧਾਨ ਸਾਹਿਬ ਤੁਸੀਂ ਜ਼ਿਆਦਾ ਦੱਸੋਗੇ। ਸੋ ਚੀਨ ਨੇ ਕੈਨੇਡਾ ਦੇ ਵੱਲ ਦੋਸਤੀ ਦਾ ਹੱਥ ਵਧਾਇਆ ਹੈ, ਉਹਨਾਂ ਨੇ ਕਿਹਾ ਵੀ ਰਲ ਕੇ ਕਰਦੇ ਆ ਅਮਰੀਕਾ ਦਾ ਟੱਕਰਾ ਜੀ।
ਦੇਖੋ, ਇਹਦੇ ਵਿੱਚ ਪਹਿਲਾਂ ਤਾਂ ਡੋਨਲਡ ਟਰੰਪ ਸਾਹਿਬ ਉਹਨਾਂ ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਡੋਨਲਡ ਟਰੰਪ ਸਾਹਿਬ ਇਹ ਲਗਾਤਾਰ ਇਸ ਤਰੀਕੇ ਦੀਆਂ ਕੋਈ ਨਾ ਕੋਈ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਸੋ ਜਿਹਦੇ ਨਾਲ ਵਿਵਾਦ ਖੜੇ ਹੁੰਦੇ ਰਹਿੰਦੇ ਨੇ। ਜੋ ਉਹਨਾਂ ਨੇ ਕੈਨੇਡਾ ਬਾਬਤ ਇਹ ਬਿਆਨਬਾਜ਼ੀਆਂ ਕੀਤੀਆਂ ਨੇ, ਸੋ ਉਹਨਾਂ ਬਿਆਨਬਾਜ਼ੀਆਂ ਦੇ ਨਾਲ ਕੈਨੇਡਾ ਦੇ ਨਾਲ ਵੀ ਅਮਰੀਕਾ ਦੇ ਰਿਸ਼ਤੇ ਕਾਫੀ ਖਰਾਬ ਹੋਏ। ਸੋ ਦੁਨੀਆ ਭਰ ਦੇ ਵਿੱਚ ਵੀ ਜੋ ਵੱਖ-ਵੱਖ ਮੁਲਕ ਨੇ, ਸੋ ਉਹਨਾਂ ਦੇ ਨਾਲ ਵੀ ਅਮਰੀਕਾ ਦੇ ਜੋ ਸਬੰਧਾਂ ਦੇ ਉੱਪਰ ਅਸਰ ਪਿਆ ਆ। ਸੋ ਦੁਨੀਆ ਭਰ ਦੇ ਸ਼ੇਅਰ ਮਾਰਕੀਟ ਵੀ ਅਸੀਂ ਦੇਖਿਆ ਕਿ ਉਹਦੇ ਵਿੱਚ ਵੀ ਕਾਫੀ ਇਹਨਾਂ ਗੱਲਾਂ ਕਰਕੇ ਪ੍ਰਭਾਵ ਪਿਆ ਆ। ਤੇ ਖਾਸ ਤੌਰ ਤੇ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੀ ਪੋਲਿਟਿਕਸ ਤੇ ਵੀ ਇਸ ਚੀਜ਼ ਨੇ ਵੱਡਾ ਅਸਰ ਪਾਇਆ।
ਜੀ।
ਅਸੀਂ ਦੇਖ ਰਹੇ ਹਾਂ ਕਿ ਜੋ ਵੱਖ-ਵੱਖ ਪੋਲਸ ਆ ਰਹੇ ਨੇ, ਤੇ ਕੁਝ ਸਮਾਂ ਪਹਿਲਾਂ ਜੇ ਅਸੀਂ ਤਿੰਨ ਕੁ ਮਹੀਨੇ ਪਹਿਲਾਂ ਦੇ ਪੋਲਸ ਦੇਖਦੇ ਹਾਂ ਤਾਂ ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਝੰਡੀ ਸੀ, ਪਰ ਅੱਜ ਬਿਲਕੁਲ ਹਾਲਾਤ ਬਦਲੇ ਪਏ ਨੇ। ਸੋ ਇਹਦੇ ਵਿੱਚ ਵੀ ਡੋਨਲਡ ਟਰੰਪ ਸਾਹਿਬ ਦੀਆਂ ਜੋ ਸਟੇਟਮੈਂਟਾਂ ਨੇ, ਬਿਆਨਬਾਜ਼ੀਆਂ ਨੇ, ਸੋ ਉਹਨਾਂ ਦਾ ਕਾਫੀ ਰੋਲ ਰਿਹਾ। ਤੇ ਹੁਣ ਕੱਲ ਇਹ ਫਿਰ ਇਸ ਤਰੀਕੇ ਦੀ ਗੱਲ ਡੋਨਲਡ ਟਰੰਪ ਸਾਹਿਬ ਵੱਲੋਂ ਜਿਹੜੀ ਆ ਇਹ ਕਹੀ ਗਈ ਆ। ਉਹਨਾਂ ਨੇ ਕਿਹਾ ਕਿ ਜੇਕਰ ਕਹਿੰਦੇ ਵੀ ਅਮਰੀਕਾ ਨਾ ਹੋਵੇ ਤਾਂ ਕੈਨੇਡਾ ਦੀ ਕਹਿੰਦੇ ਵੀ ਹੋਂਦ ਹੀ ਜਿਹੜੀ ਖਤਮ ਹੋ ਸਕਦੀ ਹੈ, ਕਿਉਂਕਿ ਕਹਿੰਦੇ ਕਿ ਕੈਨੇਡਾ ਆਪਣਾ ਸਾਰਾ ਵਪਾਰ ਅਮਰੀਕਾ ਦੇ ਨਾਲ ਕਰਦਾ ਆ। ਜੇ ਕਹਿੰਦੇ ਵੀ ਅਸੀਂ ਤੁਹਾਡੀਆਂ ਚੀਜ਼ਾਂ ਖਰੀਦਣੀਆਂ ਬੰਦ ਕਰ ਦਈਏ, ਨਾ ਲਈਏ, ਤਾਂ ਕਹਿੰਦੇ ਫਿਰ ਕੈਨੇਡਾ ਦੀ ਜਿਹੜੀ ਹੋਂਦ ਹੈ ਇਸ ਦੁਨੀਆ ਤੋਂ ਕਹਿੰਦੇ ਖਤਮ ਹੋ ਜਾਣੀ ਆ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਕੈਨੇਡਾ ਨੂੰ ਫੇਰ ਕੱਲ੍ਹ ਚੇਤਾਇਆ ਕਿ ਸਾਡੀ ਜਿਹੜੀ ਆ ਅਹਿਮੀਅਤ ਤੁਹਾਡੇ ਵਾਸਤੇ ਬਹੁਤ ਵੱਡੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕੱਲ੍ਹ ਫਿਰ ਕਹੀਆਂ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਜੋ ਇਲੈਕਟ੍ਰੋਨਿਕ ਗੱਡੀਆਂ ਨੇ ਜਾਂ ਇਲੈਕਟ੍ਰੋਨਿਕ ਪਾਰਟਸ ਨੇ, ਸੋ ਉਹਨਾਂ ਦੇ ਉੱਪਰ ਵੀ ਇਸ ਤਰੀਕੇ ਦੀ ਗੱਲ ਕਹੀ ਹੈ ਵੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਪਰ ਵੀ ਟੈਕਸ ਜਾਂ ਟੈਰਿਫ ਨੂੰ ਵਧਾਇਆ ਜਾ ਸਕਦਾ। ਸੋ ਭਾਵ ਆ ਕਿ ਹੁਣ ਫੈਡਰਲ ਚੋਣਾਂ ਤੋਂ ਐਨ ਪਹਿਲਾਂ ਫਿਰ ਇਸ ਤਰੀਕੇ ਦੀ ਬਿਆਨਬਾਜ਼ੀ ਡੋਨਲਡ ਟਰੰਪ ਸਾਹਿਬ ਵੱਲੋਂ ਕੀਤੀ ਗਈ ਹੈ। ਤੇ ਦੂਜੇ ਪਾਸੇ ਜੋ ਚਾਈਨਾ ਆ, ਕਿਉਂਕਿ ਚਾਈਨਾ ਵੀ ਚਾਹੁੰਦਾ ਆ ਕਿ ਉਹਦੇ ਵੀ ਦੁਨੀਆ ਦੇ ਨਾਲ ਚੰਗੇ ਰਿਲੇਸ਼ਨ ਬਣਨ, ਕਿਉਂਕਿ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਟ੍ਰੇਡ ਵਾਰ ਦੇ ਵਿੱਚ ਹੁਣ ਚੀਨ ਤੇ ਅਮਰੀਕਾ ਆਹਮੋ ਸਾਹਮਣੇ ਆ। ਸੋ ਕੱਲ੍ਹ ਜੋ ਚੀਨ ਦੇ ਐਮਬੈਸਡਰ ਨੇ ਕੈਨੇਡਾ ਦੇ ਵਿੱਚ, ਸੋ ਇਹ ਉਹਨਾਂ ਵੱਲੋਂ ਵੀ ਕੁਝ ਸਟੇਟਮੈਂਟ ਸਾਹਮਣੇ ਆਈਆਂ ਨੇ। ਸੋ ਚੀਨ ਦੇ ਐਮਬੈਸਡਰ ਵੈਂਗ ਡੀ ਨੇ ਕੱਲ੍ਹ ਕੈਨੇਡੀਅਨ ਪ੍ਰੈਸ ਨੂੰ ਇਹ ਗੱਲ ਕਹੀ ਆ, ਕਹਿੰਦੇ ਕਿ ਜੋ ਚੀਨ ਹੈ, ਸੋ ਕਹਿੰਦੇ ਕਿ ਚਾਹੁੰਦਾ ਆ ਕਿ ਕੈਨੇਡਾ ਦੇ ਨਾਲ ਸਾਡੇ ਚੰਗੇ ਤਾਲੁਕਾਤ ਬਣਨ, ਤਾਂ ਉਹਨਾਂ ਨੇ ਕੈਨੇਡਾ ਨੂੰ ਆਫਰ ਕੀਤਾ ਕਿ ਅਸੀਂ ਆਪਸ ਦੇ ਵਿੱਚ ਪਾਰਟਨਰਸ਼ਿਪ ਕਰੀਏ, ਚੰਗੇ ਸਬੰਧ ਬਣਾਈਏ, ਤਾਂ ਰਲ ਕੇ ਕਹਿੰਦੇ ਅਮਰੀਕਾ ਦੀ ਜੋ ਬੁਲਿੰਗ ਹੈ, ਕਹਿੰਦੇ ਵੀ ਸਾਡੇ ਨਾਲ ਵੀ ਹੋ ਰਹੀ ਹੈ, ਤੁਹਾਡੇ ਨਾਲ ਵੀ ਹੋ ਰਹੀ ਹੈ, ਤਾਂ ਕਹਿੰਦੇ ਰਲ ਕੇ ਸਾਨੂੰ ਇਕੱਠੇ ਹੋ ਕੇ ਇਹਦਾ ਟਾਕਰਾ ਕਰਨਾ ਚਾਹੀਦਾ। ਤਾਂ ਕਹਿੰਦੇ ਵੀ ਕੈਨੇਡਾ ਨੂੰ ਚੀਨ ਕਹਿੰਦੇ ਆਪਣਾ ਦੁਸ਼ਮਣ ਨਹੀਂ ਮੰਨਦਾ, ਉਹਨੂੰ ਕਿਸੇ ਤਰੀਕੇ ਦਾ ਆਪਣੇ ਵਾਸਤੇ ਥ੍ਰੈਟ ਨਹੀਂ ਮੰਨਦਾ। ਕਹਿੰਦੇ ਵੀ ਚੀਨ ਨੂੰ ਵੀ ਇਹ ਕੈਨੇਡਾ ਨੂੰ ਕਹਿੰਦੇ ਵੀ ਕਿਸੇ ਢੰਗ ਦਾ ਥ੍ਰੈਟ ਨਹੀਂ ਸਮਝਣਾ ਚਾਹੀਦਾ। ਭਾਵ ਕਿ ਇਹ ਚੀਨ ਨੂੰ ਕੈਨੇਡਾ ਵੀ ਕਹਿੰਦੇ ਆਪਣੇ ਦੋਸਤ ਵਜੋਂ ਲਵੇ, ਨਾ ਕਿ ਕਿਸੇ ਥ੍ਰੈਟ ਵਜੋਂ ਲਵੇ। ਕੱਲ੍ਹ ਚਾਈਨਾ ਦੇ ਐਮਬੈਸਡਰ ਨੇ ਗੱਲਾਂ ਬਾਤਾਂ ਕੀਤੀਆਂ ਨੇ, ਸੋ ਜਿਹਦੇ ਨਾਲ ਉਹਨਾਂ ਨੇ ਕੈਨੇਡਾ ਵੱਲ ਦੋਸਤੀ ਦਾ ਹੱਥ ਵਧਾਇਆ ਤੇ ਨਾਲ ਇਹ ਗੱਲ ਕਹੀ ਹੈ, ਕਹਿੰਦੇ ਅਮਰੀਕਾ ਦੀ ਜਿਹੜੀ ਬੁਲਿੰਗ ਹੋ ਰਹੀ ਹੈ, ਇਹ ਰਲ ਕੇ ਕਹਿੰਦੇ ਅਸੀਂ ਦੋਵੇਂ ਜਾਣੇ ਜਿਹਦਾ ਮੁਕਾਬਲਾ ਕਰ ਸਕਦੇ।
ਜੀ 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 ਸੋ ਜੁੜੇ ਹੋਏ ਅਸੀਂ ਇਸ ਰੇਡੀਓ ਦੇ ਨਾਲ। ਸਟੂਡੀਓ ਦੀ ਘੜੀ ਦੇ ਮੁਤਾਬਕ ਅੱਠ ਵੱਜ ਕੇ ਤਕਰੀਬਨ ਉੱਨੀ ਕੁ ਮਿੰਟ ਹੋ ਗਏ ਔਰ ਸਾਡੀ ਗੱਲਬਾਤ ਚੱਲ ਰਹੀ ਹੈ ਸਾਡੇ ਸੀਨੀਅਰ ਜਰਨਲਿਸਟ ਸਰਦਾਰ ਕੁਲਤਰਨ ਸਿੰਘ ਪਦੇਣਾ ਹੋਰਾਂ ਦੇ ਨਾਲ। ਪਦੇਣਾ ਸਾਹਿਬ, ਇਹ ਸਰਵੇ ਵੀ ਬਹੁਤ ਕੁਝ ਕਰੀ ਜਾ ਰਹੇ ਨੇ, ਪਰ ਸਰਵਿਆਂ ਦੇ ਵਿੱਚ ਇੱਕ ਆਹ ਹੋਰ ਇਹ ਚੀਜ਼ ਦੇਖਣ ਨੂੰ ਮਿਲ ਰਹੀ ਆ, ਬਾਕੀ ਹੁਣ ਲੋਕਾਂ ਦੇ ਡਿਪੈਂਡ ਹੈ ਜੀ, ਪਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਹੋਣੀ ਜੋ ਦੱਸ ਰਹੇ ਆ ਕੀ ਨਿਊਜ਼ ਆ ਰਹੀ ਹੈ, ਸੋ ਕਹਿੰਦੇ ਉਹਨਾਂ ਦੀ ਆਪ ਦੀ ਸੀਟ ਵੀ ਖਤਰੇ ਦੇ ਵਿੱਚ ਹੈ ਜੀ।
ਦੇਖੋ, ਜੋ ਜਿਵੇਂ ਅਸੀਂ ਪਹਿਲ ਕੀਤਾ ਕਿ ਤਿੰਨ ਮਹੀਨੇ ਪਹਿਲਾਂ ਦੇ ਪੋਲਸ ਅਸੀਂ ਸਾਰੇ ਕੱਢ ਕੇ ਦੇਖ ਲਈਏ ਤੇ ਜਿੰਨੇ ਵੀ ਵੱਡੀਆਂ ਪੋਲਿੰਗ ਕੰਪਨੀਆਂ ਨੇ ਉਹਨਾਂ ਦੇ ਪੋਲਸ ਦੇਖ ਲਈਏ, ਉਹਦੇ ਵਿੱਚ ਹਰੇਕ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਪਰਸੈਂਟ ਦੀ ਲੀਡ ਕੰਜ਼ਰਵੇਟਿਵ ਪਾਰਟੀ ਦੇ ਕੋਲ ਸੀਗੀ। ਭਾਵੇਂ ਮੇਨ ਸਟਰੀਟ ਦਾ ਪੋਲ ਹੋਵੇ, ਭਾਵੇਂ ਇਪਸੋਸ ਹੋਵੇ, ਐਂਗਸ ਰੀਡ ਹੋਵੇ, ਭਾਵੇਂ ਲੀਜੇ ਦਾ ਪੋਲ ਹੋਵੇ, ਨੈਨੋਸ ਦੇ ਪੋਲ ਹੋਣ, ਹਰ ਪੋਲ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਲਿਬਰਲ ਨਾਲੋਂ ਵੀਹ ਤੋਂ ਪੱਚੀ ਪਰਸੈਂਟ ਅੱਗੇ ਸੀਗੀ, ਜ਼ਿਆਦਾ ਉਹਨਾਂ ਦੇ ਹੱਕ ਦੇ ਵਿੱਚ ਪੋਲਿੰਗ ਹੁੰਦੀ ਹੋਈ ਨਜ਼ਰ ਆ ਰਹੀ ਸੀ। ਤੇ ਲੱਗ ਰਿਹਾ ਸੀਗਾ ਕਿ ਉਸ ਸਮੇਂ ਅਗਰ ਇਹ ਵੋਟਾਂ ਪੈ ਜਾਂਦੀਆਂ, ਜੋ ਹਾਲਾਤ ਸੀਗੇ, ਵੀ ਸੁਪਰ ਮੈਜੋਰਟੀ ਵੀ ਕੰਜ਼ਰਵੇਟਿਵ ਪਾਰਟੀ ਨੂੰ ਮਿਲ ਸਕਦੀ ਸੀ। ਦੋ ਸੌ ਪੱਚੀ ਤੋਂ ਦੋ ਸੌ ਪੰਜਾਹ ਸੀਟਾਂ ਮਿਲਣ ਦੀ ਅਨੁਮਾਨ ਲਗਾਏ ਜਾ ਰਹੇ ਸੀਗੇ।
ਪਰ ਹੁਣ ਹਾਲਾਤ ਬਿਲਕੁਲ ਵੱਖੋ ਵੱਖਰੇ ਹੋ ਚੁੱਕੇ ਨੇ, ਬਿਲਕੁਲ ਬਦਲ ਚੁੱਕੇ ਨੇ। ਤੇ ਅੱਜ ਦੇ ਸਮੇਂ 'ਚ ਜੋ ਵੱਖ-ਵੱਖ ਪੋਲਸ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਲਿਬਰਲ ਪਾਰਟੀ ਦੀ ਮੈਜੋਰਟੀ ਬਣ ਸਕਦੀ ਹੈ। ਤੇ ਹੁਣ ਜੋ ਕੱਲ੍ਹ ਖਬਰ ਇਹ ਗਲੋਬ ਐਂਡ ਮੇਲ ਤੇ ਟੋਰਾਂਟੋ ਸਟਾਰ, ਇਹ ਦੋ ਵੱਡੀਆਂ ਅਖਬਾਰਾਂ ਵੱਲੋਂ ਕੱਲ੍ਹ ਇਹ ਖਬਰ ਇਹ ਪੇਸ਼ ਕੀਤੀ ਗਈ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਪੀਅਰ ਪੋਲੀਵਰ ਸਾਹਿਬ ਦੀ ਆਪਣੀ ਸੀਟ ਹੈ ਅੰਟਾਰੀਓ ਦੇ ਕਾਲਟਨ ਵਿੱਚ, ਕਹਿੰਦੇ ਵੀ ਉੱਥੇ ਵੀ ਮੁਕਾਬਲਾ ਬਹੁਤ ਜ਼ਿਆਦਾ ਫਸਵਾਂ ਆ। ਕਹਿੰਦੇ ਵੀ ਇਸ ਤਰੀਕੇ ਦੀ ਸੰਭਾਵਨਾ ਬਣੀ ਹੋਈ ਹੈ ਕਿ ਹੋ ਸਕਦਾ ਕਿ ਪੀਅਰ ਪੋਲੀਐਵ ਸਾਹਿਬ ਆਪਣੀ ਸੀਟ ਵੀ ਉੱਥੋਂ ਹਾਰ ਜਾਣ। ਸੋ ਇਹਨਾਂ ਨੇ ਕਿਹਾ ਕਿ ਇੱਕ ਤਾਂ ਇੰਟਰਨਲ ਪੋਲ ਪੀਸੀ ਜਿਹੜੀ ਪਾਰਟੀ ਵੱਲੋਂ ਕਰਾਇਆ ਗਿਆ, ਅੰਟਾਰੀਓ ਪੀਸੀ ਪਾਰਟੀ ਵੱਲੋਂ ਇਹ ਇੰਟਰਨਲ ਪੋਲ ਕਰਾਇਆ ਗਿਆ। ਸੋ ਇਹਦੇ ਵਿੱਚ ਕਹਿੰਦੇ ਦੱਸ ਰਹੇ ਨੇ ਕਿ ਜੋ ਆਟਵਾ ਦਾ ਏਰੀਆ ਆ, ਉਹਦੇ ਵਿੱਚ ਫੈਡਰਲ ਲਿਬਰਲ ਕੋ ਤਰਵੰਜਾ ਪਰਸੈਂਟ ਦੀ ਜਿਹੜੀ ਆ ਸਪੋਰਟ ਮਿਲਦੀ ਹੋਈ ਨਜ਼ਰ ਆ ਰਹੀ ਆ। ਤਾਂ ਇਹਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਕੰਜ਼ਰਵੇਟਿਵ ਨੂੰ ਇਕੱਤੀ ਪਰਸੈਂਟ ਤੇ ਐਨਡੀਪੀ ਨੂੰ ਕਹਿੰਦੇ ਦਸ ਪਰਸੈਂਟ ਦੀ ਜਿਹੜੀ ਆ ਇਹ ਵੋਟਾਂ ਮਿਲਦੀਆਂ ਨਜ਼ਰ ਆ ਰਹੀਆਂ। ਪਰ ਇਹਦੇ ਵਿੱਚ ਇਹਨਾਂ ਨੇ ਜੋ ਪੀਅਰ ਪੋਲੀਐਵ ਸਾਹਿਬ ਦਾ ਆਪਣਾ ਖੇਤਰ ਹੈ ਜੋ ਕਾਲਟਨ ਦਾ, ਉਹ ਰਾਈਡਿੰਗ ਨੂੰ ਸ਼ਾਮਲ ਨਹੀਂ ਕੀਤਾ। ਬਾਕੀ ਜੋ ਆਲੇ ਦੁਆਲੇ ਦੀਆਂ ਜਿੰਨੀਆਂ ਰਾਈਡਿੰਗਸ ਆ, ਉਹਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਇਹ ਜਿਹੜੀ ਸਪੋਰਟ ਹੈ ਉਹ ਲਿਬਰਲ ਨੂੰ ਮਿਲਦੀ ਨਜ਼ਰ ਆ ਰਹੀ ਹੈ। ਅੰਟਾਰੀਓ ਪੀਸੀ ਪਾਰਟੀ ਨੇ ਪੋਲ ਕਰਵਾਇਆ। ਤੇ ਦੂਜੇ ਪਾਸੇ ਕਹਿੰਦੇ ਆ ਕਿ ਇੱਕ ਲਿਬਰਲ ਪਾਰਟੀ ਵੱਲੋਂ ਵੀ ਇਹ ਪੋਲ ਕਰਵਾਇਆ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਜਿੱਥੋਂ ਪੀਅਰ ਪੋਲੀਵਰ ਸਾਹਿਬ ਦੀ ਆਪਣੀ ਰਾਈਡਿੰਗ ਹੈ, ਉਹਦੇ ਵਿੱਚ ਲਿਬਰਲ ਕੈਂਡੀਡੇਟ ਅੜਤਾਲੀ ਪਰਸੈਂਟ ਤੇ ਜੋ ਪੀਅਰ ਪੋਲੀਐਵ ਸਾਹਿਬ ਹੈ ਉਹਨਾਂ ਨੂੰ ਉਣੰਜਾ ਪਰਸੈਂਟ ਆ ਕਿ ਤਕਰੀਬਨ ਤਕਰੀਬਨ ਬਰਾਬਰੀ ਦੇ ਉੱਪਰ ਮੁਕਾਬਲਾ ਆ। ਸੋ ਇੱਥੇ ਜਿਸ ਤਰੀਕੇ ਦੀ ਇਹ ਸਮੀਕਰਨ ਇਹ ਦੱਸੇ ਜਾ ਰਹੇ ਨੇ, ਜੋ ਗਲੋਬ ਐਂਡ ਮੇਲ the report ਹੈ, ਜੋ ਟੋਰਾਂਟੋ ਸਟਾਰ ਦੀ ਰਿਪੋਰਟ ਹੈ, ਸੋ ਇਹਦੇ ਵਿੱਚ ਕਹਿੰਦੇ ਵੀ ਮੁਕਾਬਲਾ ਤਾਂ ਹੁਣ ਪੀਅਰ ਪੋਲੀਐਵ ਸਾਹਿਬ ਦੀ ਆਪਣੀ ਰਾਈਡਿੰਗ ਤੇ ਵੀ ਬੜਾ ਸਖਤ ਹੋ ਗਿਆ, ਕੁਛ ਵੀ ਨਤੀਜੇ ਆ ਸਕਦੇ ਨੇ। ਇਹ ਦੂਜੇ ਪਾਸੇ ਜੇ ਜਗਮੀਤ ਸਿੰਘ ਹੁਣਾਂ ਦੀ ਵੀ ਗੱਲ ਕਰੀਏ, ਜੋ ਬਰਨਬੀ ਸੈਂਟਰਲ ਤੋਂ ਇਸ ਵਾਰ ਉਹ ਚੋਣ ਲੜ ਰਹੇ ਨੇ, ਸੋ ਬਰਨਬੀ ਸੈਂਟਰਲ ਦੇ ਵਿੱਚ ਵੀ ਲਿਬਰਲ ਪਾਰਟੀ ਦਾ ਜੋ ਕੈਂਡੀਡੇਟ ਹੈ ਉਹਨਾਂ ਤੋਂ ਕਾਫੀ ਅੱਗੇ ਹੈ। ਸੋ ਇਹੋ ਜਿਹੀ ਸੰਭਾਵਨਾ ਵੀ ਬਣੀ ਹੋਈ ਹੈ ਕਿ ਜਗਮੀਤ ਸਿੰਘ ਵੀ ਆਪਣੀ ਸੀਟ ਉੱਥੋਂ ਹਾਰ ਸਕਦੇ ਨੇ। ਸੋ ਬਾਕੀ ਦੇਖੋ, ਇਹ ਫਾਈਨਲ ਕੋਈ ਨਤੀਜੇ ਨਹੀਂ ਆ, ਇਹ ਵੱਖ-ਵੱਖ ਜੋ ਵੱਡੇ ਮੀਡੀਆ ਅਦਾਰੇ ਨੇ ਉਹਨਾਂ ਦੇ ਪੋਲਸ ਨੇ ਜਾਂ ਉਹਨਾਂ ਦੀਆਂ ਸੰਭਾਵਨਾਵਾਂ ਨੇ ਜਾਂ ਉਹਨਾਂ ਨੇ ਜੋ ਵੀ ਇਹਦੇ ਬਾਰੇ ਪਤਾ ਕੀਤਾ ਆ ਉਹ ਉਹ ਲੋਕਾਂ ਨੂੰ ਦੱਸ ਰਹੇ ਨੇ। ਪਰ ਇਹ ਹੁਣ ਭੁਪਿੰਦਰ ਜੀ ਅਠਾਈ ਅਪ੍ਰੈਲ ਨੂੰ ਤੈਅ ਹੋਣਾ ਵੀ ਇਹ ਗੱਲਾਂ ਬਾਤਾਂ 'ਚ ਵਾਕਿਆ ਹੀ ਕੋਈ ਸੱਚਾਈ ਹੈ ਜਾਂ ਇਹ ਪੀਅਰ ਪੋਲੀਐਵ ਜਾਂ ਜਗਮੀਤ ਸਿੰਘ ਆਪਣੀਆਂ ਸੀਟਾਂ ਦੇ ਉੱਪਰ ਆਸਾਨੀ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਦੁਬਾਰਾ ਬਣਦੇ ਨੇ।
ਇਸ ਖਬਰ 'ਚ ਪ੍ਰਧਾਨ ਸਾਹਿਬ ਮੇਰਾ ਇੱਕ ਸਵਾਲ ਖੜਾ ਹੁੰਦਾ ਵੈਸੇ, ਕਿਉਂਕਿ ਖਬਰਾਂ ਆਪਾਂ ਅੱਜ ਇੰਟਰਵਿਊ ਵੀ ਕਰਨੀ ਹੈ, ਤੇ ਅੱਗੇ ਕਦੇ ਇਹ ਚੀਜ਼ਾਂ ਹੁੰਦੀਆਂ ਨੇ ਜਦ ਕਿ ਇਹਨਾਂ ਦੀ ਆਪ ਦੀ ਪਾਰਟ ਜਾਂ ਉਹ ਕਹਿੰਦੇ ਨਹੀਂ ਹੈਗੇ ਆਈਡੀਓਲੋਜੀ ਅਲੱਗ ਆ, ਫਿਰ ਇਹਨਾਂ ਨੇ ਮੰਨ ਲਓ ਇਹ ਜੇ ਕਹਿੰਦੇ ਵੀ ਜਿਵੇਂ- ਜਿੱਦਾਂ ਸਰੋਤੇ ਕਹਿੰਦੇ ਹੁੰਦੇ ਆ, ਇਹਨਾਂ ਦੇ ਕਹਿਣੇ ਵਾਲਿਆਂ ਦਾ ਮਤਲਬ ਆ, ਮੈਂ ਕਹਿੰਦਾ ਉਹਨਾਂ ਵੀ ਪਾਰਟੀ ਇੱਕ ਹੈ, ਵੀ ਡਗਫੋਰਡ ਹੋਣੀ ਤਾਂ ਨਾਲ ਦਿਖਾਈ ਨਹੀਂ ਦੇ ਰਹੇ ਹੈਗੇ ਸਪੋਰਟ ਦੇ ਵਿੱਚ, ਫਿਰ ਇਹਨਾਂ ਨੇ ਇਹ ਸਰਵੇ ਕਾਹਦੇ ਵਾਸਤੇ ਕਰਵਾਇਆ? ਸਿਰਫ ਇੱਕ ਖਬਰ ਹਾਈਲਾਈਟ ਕਰਨ ਦੇ ਲਈ ਜਾਂ ਆਪਦੀ ਪਾਵਰ ਦਿਖਾਉਣ ਦੇ ਲਈ? ਇਹ ਇਹ ਵੀ ਪੁਆਇੰਟ ਨਾ ਕਿਤੇ ਨਾ ਕਿਤੇ ਤਾਂ ਖੜੇ ਹੁੰਦੇ ਨੇ ਪਤੈਣ ਸਾਹਿਬ ਇਹ।
ਦੇਖੋ ਭਿੰਦਰ ਜੀ, ਇਹਦੇ ਵਿੱਚ ਸਾਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਕਿ ਆਪਾਂ ਇਸ ਤਰੀਕੇ ਨਾਲ ਨਹੀਂ ਲੈ ਸਕਦੇ ਕਿ ਅੰਟਾਰੀਓ ਪੀਸੀ ਤੇ ਜੋ ਕੰਜ਼ਰਵੇਟਿਵ ਪਾਰਟੀ ਹੈ ਵੀ ਇੱਕੋ ਹੀ ਪਾਰਟੀ ਨੇ, ਕਿਉਂਕਿ ਦੇਖੋ ਕੰਜ਼ਰਵੇਟਿਵ ਪਾਰਟੀ ਬਿਲਕੁਲ ਵੱਖਰੀ ਹੈ ਤੇ ਪ੍ਰੋਗਰੈਸਿਵ ਕੰਜ਼ਰਵੇਟਿਵ ਬਿਲਕੁਲ ਵੱਖਰੇ ਨੇ।
ਜੀ ਜੀ ਜੀ
ਸੋ ਕੰਜ਼ਰਵੇਟਿਵ ਨਾਮ ਨਾਲ ਜ਼ਰੂਰ ਆਉਂਦਾ ਆ, ਸੋ ਇਹ ਪਾਰਟੀ ਇੱਕ ਨਹੀਂ ਹੈ। ਸੋ ਇਹਦੇ ਵਿੱਚ ਦੇਖੋ ਕਿ ਇਹ ਜੋ ਆਈਡੀਓਲੋਜੀ ਵੀ ਹੈ, ਜੋ ਪ੍ਰੋਗਰੈਸਿਵ ਕੰਜ਼ਰਵੇਟਿਵਸ ਨੇ, ਸੋ ਉਹਨਾਂ ਦੀ ideology Conservative Party of Canada ਨਾਲੋਂ ਵੱਖਰੀ ਹੈ।
ਜੀ ਜੀ ਜੀ
ਸੋ ਇਹਦੇ ਵਿੱਚ ਇਹ ਆ ਕਿ ਇਹ ਹੁਣ ਇਹ ਜੋ ਫੋਰਡ ਸਾਹਿਬ ਨੇ ਦੇਖਣਾ ਆ ਕਿ ਉਹਨਾਂ ਨੇ ਜੋ ਫੈਡਰਲ ਕੰਜ਼ਰਵੇਟਿਵਸ ਨੇ ਉਹਨਾਂ ਦੇ ਨਾਲ ਤੁਰਨਾ ਨਹੀਂ ਤੁਰਨਾ, ਇਹ ਉਹਨਾਂ ਦੇ ਅੱਗੇ ਦੇ ਭਵਿੱਖ ਦੇ ਕੀ ਪਲਾਨ ਨੇ।
ਜੀ।
ਪਰ ਇਹਦੇ ਵਿੱਚ ਹਾਂ ਇੰਨਾ ਜ਼ਰੂਰ ਹੈ ਕਿ ਇਹ ਹੁਣ ਜੋ ਗਲੋਬ ਐਂਡ ਮੇਲ ਜਾਂ ਟੋਰਾਂਟੋ ਸਟਾਰ ਵਰਗੇ ਵੱਡੇ ਅਖਬਾਰ ਇਸ ਤਰੀਕੇ ਦੀਆਂ ਖਬਰਾਂ ਛਾਪ ਰਹੇ ਨੇ, ਕਿ ਇਹ ਵਾਕਿਆ ਹੀ ਸੱਚ ਹੈ ਜਾਂ ਸਿਰਫ ਇਹ ਖਬਰਾਂ ਹੀ ਨੇ, ਕਿਉਂਕਿ ਇਹ ਤਾਂ ਹੁਣ ਮੈਂ ਜਿਵੇਂ ਦੱਸਿਆ ਵੀ ਅਠਾਈ ਅਪ੍ਰੈਲ ਨੂੰ ਨਤੀਜੇ ਆਉਣੇ ਨੇ, ਸਭ ਕੁਝ ਸਾਹਮਣੇ ਆਊਗਾ।
ਜੀ ਜੀ ਜੀ
ਪਰ ਜਿਹੜੀ ਪੀਅਰ ਪੋਲੀਐਵ ਸਾਹਿਬ ਦੀ ਰਾਈਡਿੰਗ ਹੈ, ਉਹ 'ਚ ਤਾਂ ਮੁਕਾਬਲਾ ਕਾਫੀ ਸਖਤ ਦੱਸ ਰਹੇ ਨੇ, ਪਰ ਜਗਮੀਤ ਸਿੰਘ ਹੁਣਾਂ ਵਾਲੀ ਰਾਈਡਿੰਗ ਦੱਸਿਆ ਜਾ ਰਿਹਾ ਵੀ ਜੋ ਲਿਬਰਲ ਪਾਰਟੀ ਦਾ ਕੈਂਡੀਡੇਟ ਹੈ, ਸੋ ਉਹਦੇ ਕੋਲ ਲੀਡ ਜ਼ਿਆਦਾ ਆ, ਸੋ ਉੱਥੇ ਬਹੁਤ ਘੱਟ ਚਾਂਸ ਨੇ ਕਿ ਜਗਮੀਤ ਸਿੰਘ ਇਸ ਸੀਟ ਨੂੰ ਉੱਥੋਂ ਕੱਢ ਜਾਣ।
ਜੀ ਫਰੈਂਡ ਸਾਹਿਬ, ਇੱਕ ਨਾ ਪ੍ਰੋਗਰਾਮ ਚੱਲਦੇ ਚੱਲਦੇ ਕੋਈ ਬ੍ਰੇਕਿੰਗ ਨਿਊਜ਼ ਹੈ ਜੀ ਆ, ਕਿਉਂਕਿ ਹੁਣ ਇੰਨਾ ਟਾਈਮ ਤੁਸੀਂ ਵੀ ਵਿੱਚ ਸਰਚ ਮਾਰੋ ਤੇ ਉਹ ਪੀਅਰਸਨ ਏਅਰਪੋਰਟ ਤੋਂ ਹੈ ਜੀ, ਆਪਣੇ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਸੋ ਪੁਲਿਸ ਹੈ, ਪੈਰਾਮੈਡਿਕਸ ਹੈ, ਸੋ ਕੋਈ ਇਨਸੀਡੈਂਟ ਹੋਇਆ ਉੱਥੇ ਤੇ ਉਹਦੀ ਕੋਈ ਕੋਈ ਗੱਲ ਨਹੀਂ, ਜੇ ਕਿਸੇ ਸਰੋਤੇ ਕੋਲ ਵੀਰ ਭੈਣ ਭਰਾ ਕੋਈ ਉੱਥੇ ਨੇੜੇ ਤੇੜੇ, ਕਈ ਵਾਰ ਕੋਈ ਟੈਕਸੀ ਚਲਾਉਣ ਵਾਲੇ ਵੀਰ ਭੈਣ ਭਰਾ ਹੁੰਦੇ ਨੇ ਤੇ ਉਹਨਾਂ ਕੋਲ ਕੁਛ ਕੁਛ ਨਾ ਕੁਛ ਪਤਾ ਹੋਵੇ ਤਾਂ ਸਾਨੂੰ ਪ੍ਰੋਗਰਾਮ 'ਚ ਨੌ ਸੌ ਪੰਜ ਛੇ ਸੌ ਇੱਕ ਤੇਰਾਂ ਸੌ ਪੰਜਾਹ ਤੇ ਜਿਹੜੀ ਹੈ ਜੀ ਉਹ ਤੁਸੀਂ ਸਾਡੇ ਨਾਲ ਸਾਂਝ ਪਾ ਸਕਦੇ ਆ। ਭੈਣ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਵੈਸੇ ਆਪਾਂ ਨੂੰ ਪਤਾ ਹੀ ਹੈ ਜੀ, ਮੈਂ ਹਰ ਰੋਜ਼ ਕਹਿੰਦਾ ਹੁੰਦਾ, ਕਈ ਵਾਰ ਮੌਤ ਦੀ ਖਬਰ ਹੁੰਦੀ ਆ, ਸੁਸਾਈਡ ਦੀ ਆ, ਕਦੇ ਗੋਲੀ ਲੱਗ ਗਈ, ਜਿਹਦੇ ਵਿੱਚ ਆਪਣੇ ਭਾਈਚਾਰੇ ਦਾ ਕਾਫੀ ਨੁਕਸਾਨ ਕਈ ਵਾਰ ਹੋ ਜਾਂਦਾ ਹੈ, ਤੇ ਹੁਣ ਕਈ ਵਾਰ ਡਰੱਗ ਦੇ ਵਿੱਚ ਵੀ ਆਪਣਿਆਂ ਦੇ ਨਾਂ ਆਉਂਦੇ ਨੇ ਜੀ। ਔਰ ਉਹ ਤੋਂ ਬਾਅਦ ਜਿਹੜੀ ਹੁਣ ਕਾਫੀ ਵੱਡੀ ਖਬਰ ਹੈ, ਉਹਨੂੰ ਲਾ ਲਓ ਵੀ ਉਹ ਤੀਹ ਹਜ਼ਾਰ ਡਾਲਰ ਦੀ ਸ਼ਰਾਬ ਚੋਰੀ ਕਰਨ ਦੇ ਦੋਸ਼ਾਂ ਹੇਠ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਆ ਬਿਲਕੁਲ, ਜੋ ਤੁਸੀਂ ਪੀਅਰਸਨ ਏਅਰਪੋਰਟ ਦੀ ਗੱਲ ਕਰ ਰਹੇ ਹੋ, ਸੋ ਉੱਥੇ ਹੋਇਆ ਕੀ ਹੈ ਕਿ ਅੱਜ ਸਵੇਰੇ ਇਹ ਮਤਲਬ ਕਿ ਜਦੋਂ ਹੁਣ ਸਾਡੀਆਂ ਖਬਰਾਂ ਚੱਲ ਰਹੀਆਂ ਨੇ ਤਾਂ ਦੱਸਿਆ ਗਿਆ ਕਿ ਇਸ ਦੌਰਾਨ ਪੀਲ ਪੁਲਿਸ ਨੇ ਕਨਫਰਮ ਕੀਤਾ ਆ ਕਿ ਪੀਅਰਸਨ ਦੇ ਟਰਮੀਨਲ ਇੱਕ ਦੇ ਉੱਪਰ ਸਵੇਰੇ ਗੋਲੀ ਚੱਲੀ ਹੈ, ਜਿਹਦੇ ਵਿੱਚ ਪੁਲਿਸ ਅਫਸਰ ਇਨਵੋਲਵ ਸੀਗੇ।
ਜੀ,
ਸੋ ਇੱਕ ਜਣੇ ਦੀ ਉੱਥੇ ਮੌਤ ਹੋਈ ਹੈ। ਸੋ ਪੁਲਿਸ ਅਫਸਰ ਵੱਲੋਂ ਇਹ ਗੋਲੀ ਚਲਾਈ ਗਈ ਹੈ ਤੇ ਇਹਦੇ ਵਿੱਚ ਇੱਕ ਜਣੇ ਦੀ ਮੌਤ ਹੋਈ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਇਹ ਆਈਸੋਲੇਟਿਡ ਇਨਸੀਡੈਂਟ ਹੈ, ਤਾਂ ਇਹਦੇ ਵਿੱਚ ਪਬਲਿਕ ਸੇਫਟੀ ਵਾਸਤੇ ਕੋਈ ਥ੍ਰੈਟ ਨਹੀਂ ਹੈ। ਤੇ ਇਹਦੇ ਵਿੱਚ ਜੋ ਐਸ I you unit ਹੁੰਦਾ ਆ ਪੁਲਿਸ ਦਾ, ਸੋ ਉਹਨਾਂ ਦੇ ਆਫੀਸਰ ਵੀ ਇਹਦੇ ਵਿੱਚ ਜਿਹੜੇ ਨੇ ਇਹ ਕਨਫਰਮ ਕਰ ਰਹੇ ਨੇ ਕਿ ਪੁਲਿਸ ਇਨਵੋਲਵਡ ਸ਼ੂਟਿੰਗ ਜਿਹੜੀ ਆ ਟਰਮੀਨਲ ਇੱਕ ਦੇ ਉੱਪਰ ਜਿਹੜੀ ਆ ਇਹ ਹੋਈ ਹੈ। ਸੋ ਇਹਦੇ ਵਿੱਚ ਹੋਰ ਜਿਹੜੀ ਅਪਡੇਟ ਆ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਸਾਹਮਣੇ ਆਊਗੀ ਵੀ ਇਹ ਜਿਹੜੇ ਦੇ ਗੋਲੀ ਲੱਗੀ ਆ ਤੇ ਕੌਣ ਸੀ ਸ਼ਖਸ ਤੇ ਗੋਲੀ ਚਲਾਉਣੀ ਕਿਉਂ ਪਈ ਆ, ਤੇ ਇਹਦੇ ਵਿੱਚ ਉਹ ਦੱਸ ਰਹੇ ਨੇ ਕਿ ਪਬਲਿਕ ਵਾਸਤੇ ਕੋਈ ਖਤਰਾ ਨਹੀਂ ਆ।
ਜੀ ਜੀ ਜੀ।
ਸੋ ਜੋ ਪੀਅਰਸਨ ਏਅਰਪੋਰਟ ਦਾ ਟਰਮੀਨਲ ਇੱਕ ਹੈ, ਉੱਥੇ ਅੱਜ ਸਵੇਰੇ ਗੋਲੀ ਚੱਲੀ ਹੈ, ਜਿਹਨੂੰ ਪੀਲ ਪੁਲਿਸ ਵੱਲੋਂ ਵੀ ਕਨਫਰਮ ਕੀਤਾ ਗਿਆ।
ਜੀ,
ਸੋ ਇਹਦੇ ਨਾਲ ਪਿੰਦਰ ਜੀ, ਜੇ ਜੋ ਖਬਰ ਅਸੀਂ ਕਰ ਰਹੇ ਸੀ ਕਿ ਸ਼ਰਾਬ ਨਾਲ ਰਿਲੇਟਡ ਜੋ ਚੋਰੀਆਂ ਹੋਈਆਂ ਨੇ, ਸੋ ਉਹਦੇ ਵਿੱਚ ਇੱਕ ਜਣਾ ਟੋਰਾਂਟੋ ਪੁਲਿਸ ਵੱਲੋਂ ਕਨਫਰਮ ਕੀਤਾ ਗਿਆ ਕਿ ਉਹਦੇ ਉੱਪਰ ਤੇ ਵੱਖ-ਵੱਖ ਤਰੀਕੇ ਦੇ ਜਿਹੜੇ ਚਾਰਜਸ ਲੱਗੇ ਨੇ। ਸੋ ਇਹਦੇ ਵਿੱਚ ਜੋ ਟੋਰਾਂਟੋ ਪੁਲਿਸ ਨੇ ਅਪਡੇਟ ਕੀਤੀ ਹੈ, ਕਹਿੰਦੇ ਕਿ ਇਹ ਤੀਹ ਹਜ਼ਾਰ ਡਾਲਰ ਤੋਂ ਵਧੇਰੇ ਦੀ ਸ਼ਰਾਬ ਚੋਰੀ ਹੋਈ ਹੈ। ਕਹਿੰਦੇ ਵੀ ਇੱਕ ਸਾਲ ਦੇ ਵਕਫੇ ਦੇ ਵਿੱਚ ਕਹਿੰਦੇ ਕਿ ਇਹ ਇੰਸੀਡੈਂਟਸ ਵੱਖ-ਵੱਖ ਜਗ੍ਹਾ ਤੇ ਵਾਪਰੇ ਨੇ। ਅਪ੍ਰੈਲ ਤੇਰਾਂ ਵੀਹ ਸੌ ਚੌਵੀ ਤੋਂ ਲੈ ਕੇ ਕਹਿੰਦੇ ਕਿ ਅਪ੍ਰੈਲ ਗਿਆਰਾਂ ਵੀਹ ਸੌ ਪੱਚੀ ਤੱਕ ਵੱਖ-ਵੱਖ ਜੋ ਐਲ ਸੀ ਬੀ ਓ ਦੇ ਸਟੋਰਸ ਨੇ, ਸੋ ਉੱਥੇ ਇਹ, ਇਹ ਸ਼ਰਾਬ ਚੋਰੀ ਦੇ ਮਾਮਲੇ ਵਾਪਰੇ ਨੇ। ਸੋ ਇਹਦੇ ਵਿੱਚ ਕਹਿੰਦੇ ਕਿ ਸੌ ਤੋਂ ਵਧੇਰੇ ਚਾਰਜਸ ਲਾਏ ਗਏ ਨੇ। ਇਹ ਬਤਾਲੀਆਂ ਸਾਲਾਂ ਦਾ ਵਿਅਕਤੀ ਜਿਹਦਾ ਨਾਂ ਸਤਵੀਰ ਸਿੰਘ ਤੂਰ ਹੈ, ਸੋ ਕਹਿੰਦੇ ਕੋਈ ਇਹਦਾ ਪੱਕਾ ਠਿਕਾਣਾ ਨਹੀਂ ਹੈ, ਸੋ ਇਹਨੂੰ ਇਸ ਮਾਮਲਿਆਂ ਦੇ ਵਿੱਚ ਇਹ ਗ੍ਰਿਫਤਾਰ ਕੀਤਾ ਗਿਆ। ਸੋ ਸੌ ਤੋਂ ਵਧੇਰੇ ਜਿਹੜੇ ਨੇ ਚਾਰਜਸ ਲਾਏ ਗਏ ਨੇ। ਤਾਂ ਤੁਸੀਂ ਇਹ ਦੇਖੋ ਕਿ ਅਪ੍ਰੈਲ ਤੇਰਾਂ ਵੀਹ ਸੌ ਚੌਵੀ ਤੋਂ ਲੈ ਕੇ ਅਪ੍ਰੈਲ ਗਿਆਰਾਂ ਵੀਹ ਸੌ, ਇੱਕ ਸਾਲ ਦੇ ਮਾਮਲੇ ਦੱਸੇ ਜਾ ਰਹੇ ਨੇ। ਹੁਣ ਇਹ ਨਹੀਂ ਸਮਝ ਲੱਗ ਰਿਹਾ ਵੀ ਜੇ ਪਿਛਲੇ ਇੱਕ ਸਾਲਾਂ ਤੋਂ ਇਸ ਢੰਗ ਨਾਲ ਚੋਰੀਆਂ ਕਰ ਰਿਹਾ ਸੀ, ਵੱਖ-ਵੱਖ ਐਲ ਸੀ ਬੀ ਓ ਸਟੋਰ ਤੇ ਜਾ ਕੇ ਸ਼ਰਾਬ ਚੁੱਕ ਕੇ ਉੱਥੋਂ ਚਲਾ ਜਾਂਦਾ ਸੀਗਾ, ਤਾਂ ਇਹ ਪਹਿਲਾਂ ਇੱਕ ਸਾਲ ਦੇ ਵਿੱਚ ਇਹਨੂੰ ਇਹ ਕਿਉਂ ਨਹੀਂ ਉਸ ਸਮੇਂ ਕਾਬੂ ਕਰਕੇ ਇਹਦੇ ਖਿਲਾਫ ਸਖਤ ਐਕਸ਼ਨ ਲਿਆ ਗਿਆ। ਸੋ ਇੰਨੇ ਸਮਾਂ ਬੀਤ ਗਿਆ, ਤੀਹ ਹਜ਼ਾਰ ਦੇ ਕਰੀਬ ਤੋਂ ਵੱਧ ਦੀ ਡਾਲਰ ਦੀ ਸ਼ਰਾਬ ਚੋਰੀ ਕਰ ਗਿਆ ਤੇ ਹੁਣ ਇਹਦੇ ਉੱਪਰ ਬਤਾਲੀਆਂ ਸਾਲਾਂ ਦੇ ਸਤਵੀਰ ਸਿੰਘ ਤੂਰ ਦੇ ਉੱਪਰ ਇਹ ਤਕਰੀਬਨ ਸੌ ਤੋਂ ਵਧੇਰੇ ਜਿਹੜੇ ਚਾਰਜਸ ਟੋਰਾਂਟੋ ਪੁਲਿਸ ਵੱਲੋਂ ਲਗਾਏ ਗਏ ਨੇ।
ਜੀ ਪਧਿਆਣਾ ਸਾਹਿਬ, ਸੋ ਕੱਲੀ ਕੱਲੀ ਅਪਡੇਟ ਜਿਹੜੀ ਹੈ ਜੀ ਉਹ ਤੁਸੀਂ ਸਾਂਝੀ ਕੀਤੀ ਖਬਰਾਂ ਦੇ ਨਾਲ ਸੰਬੰਧਿਤ, ਤੇ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਆ ਬਾਕੀ ਪਿੰਦਰ ਜੀ, ਜਿੰਨੇ ਵੀ ਹੁਣ ਪੋਲਸ ਵਗੈਰਾ ਆ ਰਹੇ ਨੇ, ਕਿਉਂਕਿ ਸਾਰਿਆਂ ਦੀ ਨਿਗਾਹਾਂ ਇਹਨਾਂ ਪੋਲਸ ਦੇ ਉੱਪਰ ਹੁੰਦੀਆਂ ਨੇ, ਕਿਉਂਕਿ ਦੇਖੋ ਇਹ ਪੋਲਸ ਜਿਹੜੇ ਨੇ ਜਿੰਨੀਆਂ ਵੀ ਕੈਨੇਡਾ ਦੇ ਵਿੱਚ ਪੋਲਿੰਗ ਕੰਪਨੀਆਂ ਕਰਦੀਆਂ ਨੇ, ਸੋ ਇਹਨਾਂ ਦਾ ਕਾਫੀ ਨਾਮ ਹੈ, ਕਾਫੀ ਭਰੋਸਾ ਆ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਨਹੀਂ ਆ ਵੀ ਇਹ ਝੂਠੇ ਜਾਂ ਮਨ ਘੜਤ ਹੈ ਜਾਂ ਸਰਵੇਖਣ ਦੱਸਦੇ ਨੇ।
ਜੀ। ਜੀ
ਸੋ ਇਹ ਬਾਕੀ ਇਹਦੇ ਵਿੱਚ ਮਾਰਜਨ ਆਫ ਐਰਰ ਹੁੰਦਾ ਆ, ਸੋ ਕਿਸੇ 'ਚ ਢਾਈ ਪਰਸੈਂਟ ਦਾ, ਕਿਸੇ 'ਚ ਤਿੰਨ ਦਾ, ਕਿਸੇ 'ਚ ਥੋੜ੍ਹਾ ਵੱਧ ਦਾ ਹੁੰਦਾ ਆ, ਸੋ ਉੱਪਰ ਥੱਲੇ ਥੋੜ੍ਹਾ ਬਹੁਤਾ ਹੋ ਜਾਂਦਾ।
ਜੀ ਜੀ ਜੀ
ਸੋ ਜਿਹੜੇ ਤੇ ਅੱਜ ਮੇਨ ਸਟਰੀਟ ਦਾ ਜਿਹੜਾ ਅੱਜ ਪੋਲ ਆਇਆ, ਸੋ ਉਹਦੀ ਵੀ ਗੱਲ ਕਰ ਲੈਂਦੇ ਆ ਕਿ ਉਹਦੇ ਵਿੱਚ, ਕਿਉਂਕਿ ਇਹ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀ ਵੀ ਇੱਕ ਮੇਨ ਸਟਰੀਟ ਦਾ ਹੀ ਪੋਲ ਇਹੋ ਜਿਹਾ ਸੀਗਾ ਜਿਹਦੇ ਵਿੱਚ ਪਹਿਲਾਂ ਕੰਜ਼ਰਵੇਟਿਵ ਪਾਰਟੀ ਅੱਗੇ ਦਿਖਾਈ ਦੇ ਰਹੀ ਸੀ ਵੀ ਉਹਨਾਂ ਕੋਲ ਜ਼ਿਆਦਾ ਪਰਸੈਂਟ ਲੋਕਾਂ ਦੀ ਵੋਟ ਹੈ, ਤੇ ਫਿਰ ਟਾਈ ਹੋਇਆ। ਤੇ ਹੁਣ ਜਿਹੜਾ ਲੇਟੈਸਟ ਅੱਜ ਦਾ ਪੋਲ ਆਇਆ, ਇਹਦੇ ਵਿੱਚ ਦੱਸ ਰਹੇ ਨੇ ਕਿ ਲਿਬਰਲ ਪਾਰਟੀ ਨੂੰ ਕਹਿੰਦੇ ਤਰਤਾਲੀ ਪਰਸੈਂਟ ਵੋਟਾਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਪਿਛਲੀ ਵਾਰ ਵੀਹ ਸੌ ਇੱਕੀ ਨਾਲੋਂ ਇਹ ਦਸ ਪਰਸੈਂਟ ਵੱਧ ਨੇ, ਉਦੋਂ ਤੇਤੀ ਪਰਸੈਂਟ ਮਿਲੀਆਂ ਸੀਗੀਆਂ। ਕੰਜ਼ਰਵੇਟਿਵ ਪਾਰਟੀ ਨੂੰ ਚਾਲੀ ਪਰਸੈਂਟ ਹੈ, ਪਿਛਲੀ ਵਾਰ ਨਾਲੋਂ ਛੇ ਪਰਸੈਂਟ ਵੱਧ ਹੈ। ਐਨ ਡੀ ਪੀ ਨੂੰ ਨੌ ਆ, ਤੇ ਬਲਾਕ ਕਿਊਬਿਕਾ ਨੂੰ ਪੰਜ ਹੈ, ਗ੍ਰੀਨ ਪਾਰਟੀ ਨੂੰ ਦੋ ਆ, ਪੀ ਪੀ ਸੀ ਨੂੰ ਇੱਕ ਪਰਸੈਂਟ ਜਿਹੜੀ ਵੋਟ ਮਿਲਦੀ ਹੋਈ ਨਜ਼ਰ ਆ ਰਹੀ ਹੈ।
ਜੀ ਜੀ
ਹੁਣ ਇਹ, ਇਹ ਪੋਲਸ ਜਿਹੜੇ ਨੇ ਇਹ ਸੀਟਾਂ 'ਚ ਤਬਦੀਲ ਕਰੀਏ ਤਾਂ ਲਿਬਰਲ ਦੀ ਮੈਜੋਰਟੀ ਜਿਹੜੀ ਆ ਦਿਖਾ ਰਹੇ ਨੇ, ਤੇ ਮੈਜੋਰਟੀ ਹੁਣ ਆਉਣੀ ਆ ਉਹ ਲੋਕਾਂ ਨੇ ਬਣਾਉਣੀ ਆ, ਕਿਉਂਕਿ ਹਜੇ ਵੀ ਇਹ ਮਿਲੀਅਨਸ ਆਫ ਕੈਨੇਡੀਅਨਸ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੀ ਵੋਟ ਪਾਈ ਨਹੀਂ ਆ।
ਜੀ ਜੀ
ਬਹੁਤ ਵੱਡੀ ਗਿਣਤੀ ਉਹ ਆ ਜਿਨ੍ਹਾਂ ਨੇ ਆਪਣਾ ਮਨ ਹੀ ਨਹੀਂ ਹਜੇ ਬਣਾਇਆ ਵੀ ਲਿਬਰਲ ਨੂੰ ਪਾਉਣੀ, ਕੰਜ਼ਰਵੇਟਿਵ ਨੂੰ ਪਾਉਣੀ, ਐਨ ਡੀ ਪੀ ਨੂੰ ਪਾਉਣੀ ਆ। ਸੋ ਇਹ ਕੁਛ ਵੀ ਉਲਟ ਫੇਰ ਹੋ ਸਕਦਾ ਅਗਰ ਲੋਕਾਂ ਦਾ ਮਨ ਇੱਧਰ ਉੱਧਰ ਚੇਂਜ ਹੋ ਸਕਦਾ।
ਜੀ ਬਦੈਣਾ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਪੈਣ ਸਾਹਿਬ। ਕੱਲ੍ਹ ਨੂੰ ਨਵੀਆਂ ਖਬਰਾਂ ਤੇ ਨਵੀਂ ਅਪਡੇਟ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।